ਤਿਆਰੀ ਹੈ ਆ ਦੇਖੋ ਹੜ੍ਹਾਂ ਦੇ ਕਾਰਨ ਪੰਜਾਬ ਦੇ ਵਿੱਚ ਜਿੰਨਾ ਨੁਕਸਾਨ ਹੋਇਆ ਉਹਦੇ ਕਰਕੇ ਉਤੇ ਤੇ ਬਹਿਸ ਕਰਨ ਵਾਸਤੇ ਡਿਸਕਸ਼ਨ ਕਰਨ ਵਾਸਤੇ ਕਿ ਅਸੀਂ ਇਹੋ ਜੀਆਂ ਕਟਨਾਵਾਂ ਨੂੰ ਅੱਗੇ ਕਾਰਗਰ ਤੰਗ ਦੇ ਨਾਲ ਰੋਕ ਸਕੀਏ ਇਹਦੇ ਨਾਲ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਸਪੈਸ਼ਲ ਸੈਸ਼ਨ ਜਿਹੜਾ ਆ ਉਹ 26 ਸਤੰਬਰ ਨੂੰ ਬੁਲਾਇਆ ਸੀਗਾ ਸਾਡੇ ਮਾਨਯੋਗ ਇਰੀਗੇਸ਼ਨ ਮਨਿਸਟਰ ਸ਼੍ਰੀ ਪ੍ਰੇਂਤਰ ਕੋਇਲ ਜੀ ਨੇ ਇੱਕ ਸਰਕਾਰੀ ਮਤਾ ਵੀ ਪੇਸ਼ ਕੀਤਾ ਸੀਗਾ ਜਿਹਦੇ ਤੇ ਬਹਿਸ ਚੱਲ ਰਹੀ ਆ 26 ਤਰੀਕ ਨੂੰ ਵੀ ਉਹਤੇ ਤੇ ਬਹਿਸ ਚੱਲੀ ਆ ਅੱਜ ਵੀ ਬਹਿਸ ਹੋਏਗੀ ਸਾਡੇ ਵੱਖ-ਵੱਖ ਲੈਜਿਸਲੇਟਰਸ ਜਿਹੜੇ ਨੇ ਉਹ ਉਹਦੇ ਵਿੱਚ ਉਹਨਾਂ ਨੇ ਭਾਗ ਲਿਆ opposition ਦੇ ਜਿਹੜੇ ਮੈਂਬਰ ਸੀਗੇ ਉਹਨਾਂ ਨੇ ਵੀ ਆਪਣੀ ਗੱਲ ਰੱਖੀ ਸੱਤਾਧਾਰੀ ਤੇ ਨੇ ਵੀ ਆਪਣੀ ਗੱਲ ਰੱਖੀ ਸੋ ਸਾਡਾ ਇਹ ਉਦੇਸ਼ ਇਸ ਸੈਸ਼ਨ ਦਾ ਇਹ ਸੀਗਾ ਕਿ ਅਸੀਂ ਕੁਝ ਇਹੋ ਜਿਹੇ ਕਾਰਗਰ ਕੋਈ ਉਚਿਤ ਜਿਹੜੇ ਆ ਪ੍ਰਬੰਧ ਕਰੀਏ ਕਿ ਪੰਜਾਬ ਨੂੰ ਜਿਹੜਾ ਆ ਆਉਣ ਵਾਲੇ ਸਮੇਂ ਦੇ ਵਿੱਚ ਹੜ੍ਹਾਂ ਦੀ ਮਾਰ ਤੋਂ ਜਿਹੜਾ ਬਚਾਇਆ ਜਾ ਸਕੇ ਔਰ ਕੇਂਦਰ ਸਰਕਾਰ ਨੇ ਜਿਹੜੇ ਸਾਨੂੰ 1600 ਕਰੋੜ ਰੁਪਇਆ ਸਾਡੇ ਪ੍ਰਧਾਨ ਮੰਤਰੀ ਸਾਹਿਬ ਅਨਾਉਂਸ ਕਰਕੇ ਗਏ ਸੀ ਕਿ ਉਹਦਾ ਕੋਈ ਵੀ ਪੈਸਾ ਅਜੇ ਤੱਕ ਨਹੀਂ ਆਇਆ ਜਦ ਕਿ ਪੰਜਾਬ ਦੇ ਵਿੱਚ ਨੁਕਸਾਨ ਜਿਹੜਾ ਸੀਗਾ ਉਹ ਹੜਾਂ ਕਾਰਨ ਬਹੁਤ ਜ਼ਿਆਦਾ ਤੁਸੀਂ ਸਾਰੇ ਜਾਣਦੇ ਹੋ ਤੁਸੀਂ ਵੀ ਫੀਲਡ ਦੇ ਵਿੱਚ ਹੀ ਰਹੇ ਹੋ ਕਿ ਅਨਪ੍ਰੈਸੀਡੈਂਟਡ ਨੇ ਇਹ ਜਿਹੜੇ ਹੜ ਨੇ ਪਾਣੀ ਬਹੁਤ ਜ਼ਿਆਦਾ ਮਾਤਰਾ ਵਿੱਚ ਦੇ ਵਿੱਚ ਜੇ ਆਪਾਂ 1988 ਦੇ ਹੜ ਨੂੰ ਦੇਖ ਲਈਏ ਤੇ ਉਦੋਂ ਲਗਭਗ 11000 11 ਲੱਖ ਕਿਉਂ ਸੇਕ ਪਾਣੀ ਸੀਗਾ 14 ਲੱਖ ਤੋਂ ਵੱਧ ਪਾਣੀ ਜੜਾ ਸੀਗਾ ਅਨਐਕਸਪੈਕਟਿਡ ਆ ਗਿਆ ਫਿਰ ਵੀ ਸਾਡੇ ਇਰੀਗੇਸ਼ਨ ਵਿਭਾਗ ਨੇ ਔਰ ਸਰਕਾਰ ਨੇ ਪੁਖਤਾ ਪ੍ਰਬੰਧ ਜੜੇ ਸੀਗੇ ਉਹ ਕੀਤੇ ਸੀਗੇ ਪਰ بارش ਇੰਨੀ ਜਿਆਦਾ ਸੀਗੀ ਪਾਣੀ ਇੰਨਾ ਜਿਆਦਾ ਸੀਗਾ ਕਿ ਉਹ ਪੂਰੀ ਤਰ੍ਹਾਂ ਜਿਹੜਾ ਕੰਟਰੋਲ ਨਹੀਂ ਹੋ ਸਕਿਆ ਸੀ ਡਿਪਾਰਟਮੈਂਟ ਨੇ ਵੀ ਅਸੈਸਮੈਂਟ ਕੀਤੀ ਹੈ ਕਿ ਕਿੰਨਾ ਨੁਕਸਾਨ ਹੋਇਆ ਸੜਕਾਂ ਦਾ ਕਿੰਨਾ ਕਿਹੜੀ ਇਮਾਰਤਾਂ ਦਾ ਕਿੰਨਾ ਨੁਕਸਾਨ ਹੋਇਆ ਦੇਖੋ ਸਾਡੇ ਬਹੁਤ ਜ਼ਿਆਦਾ ਸਕੂਲ ਬਹੁਤ ਜ਼ਿਆਦਾ ਸਕੂਲਾਂ ਦਾ ਨੁਕਸਾਨ ਹੋਇਆ ਕੋਈ 8500 ਕਿਲੋਮੀਟਰ ਸੜਕਾਂ ਦਾ ਨੁਕਸਾਨ ਹੋ ਗਿਆ 2500 ਪੁਲਾਂ ਦਾ ਨੁਕਸਾਨ ਹੋ ਗਿਆ ਅਸੈਸਮੈਂਟ ਜਿਹੜੀ ਆ ਉਹ ਕੀਤੀ ਆ ਕੁੱਲ ਨੁਕਸਾਨ ਜਿਹੜਾ ਹੈ 14000 ਕਰੋੜ ਰੁਪਏ ਤੋਂ ਵੀ ਵੱਧ ਦਾ ਨੁਕਸਾਨ ਆ ਸੋ ਅਸੀਂ ਬੇਨਤੀ ਵੀ ਕੀਤੀ ਸੀਗੀ ਜਦ ਪ੍ਰਧਾਨ ਮੰਤਰੀ ਸਾਹਿਬ ਆਏ ਸੀਗੇ ਕਿ ਸਾਨੂੰ 20000 ਕਰੋੜ ਰੁਪਏ ਦਾ ਜਿਹੜਾ ਸਪੈਸ਼ਲ ਪੈਕੇਜ ਆ ਉਹ ਦਿੱਤਾ ਜਾਵੇ ਪਰ ਉਹਦੇ ਬਾਰੇ ਅਜੇ ਤੱਕ ਵੀ ਕੋਈ ਜਿਹੜੀ ਆ ਕਾਰਵਾਈ ਨਹੀਂ ਕੀਤੀ ਲੋਕਾਂ ਦੀ ਵਿਧਾਨ ਸਭਾ ਲਗਾਈ ਜਾ ਰਹੀ ਹੈ 37 ਸੈਕਟਰ ਦੇ ਵਿੱਚ ਬੀਜੇਪੀ ਵੱਲੋਂ ਉਹ ਕਹਿੰਦੇ ਨੇ ਹਿਸਾਬ ਕਿਤਾਬ ਦੇ ਉਹ ਕੈਕ ਦੀ ਰਿਪੋਰਟ ਦੇ ਵਿੱਚ 9000 ਕਰੋੜ ਰੁਪਏ ਦਾ ਜ਼ਿਕਰ ਕੀਤਾ ਗਿਆ ਕਿੱਥੇ ਹੈ ਕਰਨਾ ਉਸ ਦਾ ਦੇਖੋ ਜਿਹੜੇ 37 ਸੈਕਟਰ ਦੇ ਵਿੱਚ ਤੁਸੀਂ ਕਹਿ ਰਹੇ ਹੋ ਬੀਜੇਪੀ ਨੇ ਵਿਧਾਨ ਸਭਾ ਲਗਾਈ ਆ ਉਹਨਾਂ ਦੇ ਮੈਂਬਰ ਹੈਗੇ ਨੇ ਉਹ ਇੱਥੇ ਆ ਕੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਜੁਨੇ ਹੋਏ ਨੇ ਉਹ ਵੀ ਚੁਣੇ ਹੋਏ ਨੁਮਾਇੰਦੇ ਨੇ ਉਹਨਾਂ ਨੂੰ ਇੱਥੇ ਆ ਕੇ ਆਪਣੀ ਗੱਲ ਰੱਖਣੀ ਚਾਹੀਦੀ ਆ ਕੋਈ ਕਹਿੰਦੇ ਜੀ ਪੂਰਾ ਟਾਈਮ ਨਹੀਂ ਦਿੰਦੇ ਹੈ ਕਿਉਂ ਨਹੀਂ ਟਾਈਮ ਦਿੰਦੇ ਜੀ ਜਿੰਨਾ ਟਾਈਮ ਜਿਹੜੀ ਪਾਰਟੀ ਦੇ ਜਿੰਨੇ ਮੈਂਬਰ ਨੇ ਉਹਨਾਂ ਨੂੰ ਬਕਾਇਦਾ ਉਹਨਾਂ ਟਾਈਮ ਜਿਹੜਾ ਆ ਉਹ ਦਿੱਤਾ ਜਾਂਦਾ ਸੋ ਇਹ ਪੰਜਾਬ ਦੀ ਵਿਧਾਨ ਸਭਾ ਦਾ ਜਿਹੜਾ ਸਪੈਸ਼ਲ ਸੈਸ਼ਨ ਹੋ ਰਿਹਾ ਆ ਉਹਦੇ ਤੋਂ ਭੱਜ ਰਹੇ ਨੇ ਭੱਜ ਕੇ ਆਪਣੀ ਗੱਲ ਜਿਹੜਾ ਉਚਿਤ ਮੰਚ ਆ ਇਸ ਵੇਲੇ ਮੰਚ ਪੰਜਾਬ ਦੀ ਵਿਧਾਨ ਸਭਾ ਐ ਸਿਪੈਸ਼ਲ ਸੈਸ਼ਨ ਬੁਲਾਇਆ ਹੋਇਆ ਹੈ ਕਿ ਜਿਸ ਵੀ ਪਾਰਟੀ ਦੇ ਨੁਮਾਇंदे ਆਪਣੀ ਗੱਲ ਰੱਖਣਾ ਚਾਹੁੰਦੇ ਨੇ ਕੋਈ ਸਵਾਲ ਕਰਨਾ ਚਾਹੁੰਦੇ ਨੇ ਕੋਈ ਕਿਸੇ ਤਰ੍ਹਾਂ ਦੀ ਕੋਈ ਡਿਸਕਸ਼ਨ ਕਰਨਾ ਚਾਹੁੰਦੇ ਨੇ ਕੋਈ ਜਵਾਬ ਲੈਣਾ ਚਾਹੁੰਦੇ ਨੇ ਕੋਈ ਆਹੋ ਜੀ ਗੱਲ ਕਰਨਾ ਚਾਹੁੰਦੇ ਨੇ ਤੇ ਉਹ ਆ ਸਕਦੇ ਨੇ ਇੱਥੇ ਪਰ ਸਰਵਿਸਨ ਪ੍ਰਦਾਤਾ ਜੋ ਕਹਿੰਦੇ ਵੀ ਪੁਰਨਵਾਸ ਵਾਸਤੇ ਸੀਗਾ ਕੋਈ ਗੱਲ ਨਹੀਂ ਹੋਈ ਪੁਰਨਵਾਸ ਦੀ ਕੋਈ ਦੇਣਾ ਕੋਈ ਵੀ ਐਸੀ ਗੱਲਬਾਤ ਨਹੀਂ ਕੀਤੀ ਜਿਹੜਾ ਮੁੱਖ ਮੰਤਰੀ ਦੇ ਭਾਸ਼ਣ ਦੇ ਵਿੱਚ ਵੀ ਕਹਿੰਦੇ ਜ਼ਿਕਰ ਨਹੀਂ ਕਰਿਆ ਹੈਗਾ ਦੇਖੋ ਦੇਖੋ ਆ ਪੂਰਾ ਜ਼ਿਕਰ ਜਿਹੜਾ ਆ ਉਸ ਸੈਸ਼ਨ ਹੀ ਜਿਹੜਾ ਆ ਉਹ ਹੜਾਂ ਤੇ ਆ ਹਰ ਤਰ੍ਹਾਂ ਦੀ ਗੱਲ ਹੋਈ ਕਿੰਨਾ ਨੁਕਸਾਨ ਹੋਇਆ ਕਿਸ ਤਰ੍ਹਾਂ ਲੋਕਾਂ ਦੇ ਘਰ ਢਾਏ ਕਿਸ ਤਰ੍ਹਾਂ ਲੋਕਾਂ ਦੇ ਮਾਲ ਡੰਕਰ ਜਿਹੜੇ ਆ ਰੁੜ ਗਏ ਕਿਸ ਤਰ੍ਹਾਂ ਸਾਡੀ 5 ਲੱਖ ਏਕੜ ਦੀ ਫਸਲ ਜਿਹੜੀ ਸੀਗੀ ਤਬਾਹ ਹੋ ਗਈ ਸਾਰੀ ਡਿਸਕਸ਼ਨ ਜਿਹੜੀ ਸੀਗੀ ਉਹ ਪੰਜਾਬ ਵਿਧਾਨ ਸਭਾ ਦੇ ਵਿੱਚ ਹੜਾਂ ਤੇ ਆਧਾਰਤ ਸੀਗੀ ਔਰ ਹੜਾਂ ਤੇ ਆਧਾਰਿਤ ਜਿਹੜਾ ਮਤਾ ਵੀ ਜਿਹੜਾ ਸਰਕਾਰੀ ਮਤਾ ਪੇਸ਼ ਕੀਤਾ ਗਿਆ ਉਹ ਵੀ ਹੜਾਂ ਕਰਕੇ ਹੀ ਜਿਹੜਾ ਪੇਸ਼ ਕੀਤਾ ਗਿਆ ਸੋ ਇਹ ਬਿਲਕੁਲ ਬੇਬੁਨਿਆਦ ਇਲਜ਼ਾਮ ਨੇ ਕਿ ਹੜਾਂ ਬਾਰੇ ਕੋਈ ਗੱਲ ਨਹੀਂ ਹੋ ਰਹੀ ਜਦ ਸੈਸ਼ਨ ਹੀ ਸਪੈਸ਼ਲ ਸੈਸ਼ਨ ਤਾਂ ਨਾਮ ਹੀ ਹੜਾਂ ਕਰਕੇ ਪੁਨਰ ਜਿਹੜਾ ਪੁਨਰਵਾਸ ਆ ਉਹਨਾਂ ਕਰਕੇ ਰੱਖਿਆ ਗਿਆ ਤੇ ਸਾਰੀ ਗੱਲ ਇੱਥੇ ਹੋ ਰਹੀ ਆ ਔਰ ਮੈਂ ਬੀਜੀਪੀ ਦੇ ਮੈਂਬਰਾਂ ਨੂੰ ਇਹ ਅਪੀਲ ਕਰਦਾ ਹਾਂ ਕਿ ਅੱਜ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਣ ਜਾ ਰਿਹਾ ਹੈ 11 ਵਜੇ ਆਉਣ ਇੱਥੇ ਆ ਕੇ ਆਪਦੀ ਗੱਲ ਰੱਖਣ ਔਰ ਇਥੋਂ ਭੱਜਣ ਨਾ ਇਹ ਇਹ ਇਥੋਂ ਭੱਜ ਰਹੇ ਨੇ ਤਾਂ ਕਰਕੇ ਜਿਹੜੇ ਆਪਦੇ ਬਾਹਰ ਕੋਈ ਪ੍ਰੋਗਰਾਮ ਕਰ ਰਹੇ ਨੇ ਉਸ ਦੇ ਵਿੱਚ ਵੀ ਆਪਣਾ ਲੋਕਾਂ ਦੀ ਵਿਦਾਨ ਸਭਾ ਉਹਨਾਂ ਨੇ ਰੱਖੀ ਦੇਖੋ ਤੁਸੀਂ ਇੰਨੇ ਜਾਨੇ ਖੜੇ ਹੋ ਤੁਸੀਂ ਮੈਨੂੰ ਦੱਸੋ ਜਦ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਹੈ ਤੁਸੀਂ ਪੰਜਾਬ ਵਿਧਾਨ ਸਭਾ ਦੇ ਮੈਂਬਰ ਹੋ ਤੁਹਾਨੂੰ ਰੋਕਿਆ ਥੋੜੀ ਕਿਹਾ ਹੈ ਕਿਸੇ ਨੇ ਕਿ ਤੁਸੀਂ ਪੰਜਾਬ ਵਿਧਾਨ ਸਭਾ ਦੇ ਵਿੱਚ ਆ ਕੇ ਆਪਣੀ ਗੱਲ ਨਹੀਂ ਰੱਖ ਸਕਦੇ ਇਹ ਇੱਕ ਉਹਨਾਂ ਨੇ ਤਰੀਕਾ ਲੱਭ ਲਿਆ ਕਿ ਇੱਥੇ ਦਾ ਜਵਾਬ ਦੇਣ ਦੀ ਕੋਈ ਗੱਲ ਹੈ ਨਹੀਂ ਇੱਥੇ ਤਾਂ ਉਹਨਾਂ ਨੂੰ ਪਤਾ ਹੈ ਕਿ ਅਸੀਂ ਸਾਡੀ ਜਿਹੜੀ ਕੇਂਦਰ ਦੀ ਬੀਜੇਪੀ ਸਰਕਾਰ ਆ ਉਹਨਾਂ ਨੇ ਪੰਜਾਬ ਵਾਸਤੇ ਕੁਝ ਵੀ ਨਹੀਂ ਕੀਤਾ ਅੱਜ ਉੱਥੇ ਇੱਥੇ ਲੋਕਾਂ ਨੇ ਪੰਜਾਬ ਦੇ 3.5 ਕਰੋੜ ਲੋਕਾਂ ਨੇ ਦੇਸ਼-ਵਦੇਸ਼ ਦੇ ਵਿੱਚ ਵੱਸੇ ਪੰਜਾਬੀਆਂ ਨੇ ਅੱਜ ਉਹਨਾਂ ਨੂੰ ਸੁਣਨਾ ਸੀਗਾ ਉਹਨਾਂ ਕੋਲ ਕਹਿਣ ਵਾਸਤੇ ਕੁਝ ਨਹੀਂ ਉਹਨਾਂ ਕੋਲ ਜਵਾਬ ਦੇਣ ਵਾਸਤੇ ਕੁਝ ਨਹੀਂ ਇਸ ਕਰਕੇ ਇਸ ਸੈਸ਼ਨ ਤੋਂ ਭੱਜਦੇ ਹੋਏ ਉਹਨਾਂ ਨੇ ਬਾਹਰ ਆਪਣਾ ਪ੍ਰੋਗਰਾਮ ਅੰਦਰ ਪ੍ਰਦਰਸ਼ਨ ਕੀਤਾ ਅੰਦਰ ਪ੍ਰਦਰਸ਼ਨ ਕਰਨ ਦੀ ਕੀ ਲੋੜ ਹੈ ਲੋਕ ਸਭਾ ਹੈਗੀ ਜਾਂ ਰਾਜ ਸਭਾ ਹੈਗੀ ਉਹਦੇ ਤੁਹਾਡੇ ਮੈਂਬਰ ਹੈਗੇ ਨੇ ਉੱਥੇ ਬਾਤ ਚੱਕੀ ਜਾ ਸਕਦੀ ਹੈ ਕਾਂਗਰਸ ਕਹਿੰਦੀ ਤੁਸੀਂ ਪ੍ਰਧਾਨ ਮੰਤਰੀ ਦਾ ਘਰ ਕੇ ਲੋ ਅਸੀਂ ਤੁਹਾਡੇ ਘਰ ਜਾਵੜਾਂਗੇ ਆਪਣੀ ਸਪੀਕਰ ਦੇ ਸਾਹਮਣੇ ਤਖਤੀਆਂ ਦਿਖਾਉਣ ਦੇ ਕਿ ਰਾਜਨੀਤਿਕ ਮੈਨੇ ਦੇਖੋ ਜੀ ਜਦ ਕੇਂਦਰ ਦੀ ਸਰਕਾਰ ਜਾਂ ਪ੍ਰਧਾਨ ਮੰਤਰੀ ਸਾਹਿਬ ਆ ਕੇ ਕੋਈ ਚੀਜ਼ ਅਨਾਉਂਸ ਕਰਕੇ ਜਾਣ ਸਾਡਾ ਪੰਜਾਬ ਡੁੱਬ ਗਿਆ ਰੋੜ ਗਿਆ ਇੰਨਾ ਨੁਕਸਾਨ ਹੋ ਗਿਆ ਤੁਸੀਂ ਉੱਥੇ ਵੀ ਆ ਕੇ ਜੁਮਲੇਬਾਜ਼ੀ ਕਰੀ ਜਾਂਦੇ ਹੋ ਤੁਸੀਂ ਉੱਥੇ ਵੀ ਆ ਕੇ ਇੰਨਾ ਕੁਝ 1600 ਕਰੋੜ ਰੁਪਏ ਦੀ ਮਹਿਜ਼ ਇੱਕ ਤੁਸ਼ ਜੀ ਰਕਮ ਅਨਾਉਂਸ ਕਰਕੇ ਤੇ ਉਹਦੇ ਵਿੱਚੋਂ ਸਿੰਗਲ ਪੈਣੀ ਵੀ ਜਿਹੜਾ ਭੇਜ ਨਹੀਂ ਰਿਹਾ ਸੋ ਇਸ ਕਰਕੇ ਜਿਹੜਾ ਵਿਧਾਨ ਸਭਾ ਇਹ ਵੀ ਇੱਕ ਮੰਚਾ ਇਹ ਵੀ ਇੱਕ ਸੰਵਿਧਾਨਕ ਉਹਤਾ ਹੈ ਸਪੀਕਰ ਸਾਹਿਬ ਦਾ ਅਸੀਂ ਆਪਣੀ ਗੱਲ ਪਹੁੰਚਾਉਣੀ ਚਾਹੁੰਦੇ ਸੀ ਕਿ ਕੇਂਦਰ ਸਰਕਾਰ ਤੱਕ ਕਿ ਅਸੀਂ ਜਿਹੜਾ ਤੁਸੀਂ ਪੰਜਾਬ ਦੇ ਨਾਲ ਜੁਮਲੇਬਾਜ਼ੀਆਂ ਕਰ ਰਹੇ ਹੋ ਇਹਦੇ ਵਿਰੋਧ ਦੇ ਵਿੱਚ ਹੈ ਠੀਕ ਹੈ